ਨੀ ਲਿਆਇਆ ਨੀ ਮੇਰਾ ਵੀਰ ਸੰਧਾਰਾ, ਲਿਆਇਆ ਨੀ, ਲਿਆਇਆ ਨੀ ਮੇਰਾ ਵੀਰ ਸੰਧਾਰਾ, ਲਿਆਇਆ ਨੀ, ਲਿਆਇਆ ਮੇਰਾ ਵੀਰ ਸੰਧਾਰਾ। ਸ਼ਗਨਾਂ ਦੇ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਰਹਿ ਜੀਂ ਵੀਰਨਾ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਰਹਿ ਜੀਂ ਵੀਰਨਾ। ਓ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਲਈ ਮੇਰੇ ਰੱਬਾ। ਜਿਸ ਘਰ ਧੀਆਂ ਉਸ ਘਰ ਚ ਹੀ ਧੀਆਂ ਨੇ, ਜਿਸ ਘਰ ਧੀਆਂ ਉਸ ਘਰ ਚ ਹੀ ਧੀਆਂ ਨੇ, ਜਿਸ ਘਰ ਧੀਆਂ ਉਸ ਘਰ ਚ ਹੀ ਧੀਆਂ।
ਕੁੜੀਓ ਵੰਗਾਂ ਲੈ ਲਓ ਭਾਈ ਵੰਗਾਂ। ਕੁੜੀਓ ਵੰਗਾਂ ਲੈ ਲਓ ਭਾਈ ਵੰਗਾਂ।
ਚਾਚੀ
ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ, ਨਜ਼ਾਰਾ। ਵੰਗਾਂ ਲੈ ਲਓ ਵੰਗਾਂ। ਬੀਬੀ, ਤੁਹਾਡੇ ਸੂਟਾਂ ਨਾਲ ਦੀਆਂ ਵਧੀਆ ਵੰਗਾਂ, ਵੰਗਾਂ ਲੈ ਲਓ ਵੰਗਾਂ।
ਗਲੀ ਗਲੀ ਬੰਜਾਰਾ ਕਹਿੰਦਾ ਭਾਬੀ ਵੰਗਾਂ ਚੜਾ ਦੇ ਭਾਬੀ ਵੰਗਾਂ। ਗਲੀ ਗਲੀ ਚੜਾ ਦੇ ਭਾਬੀ ਚੂੜੀਆਂ। ਗਲੀ ਗਲੀ ਬੰਜਾਰਾ ਕਹਿੰਦਾ ਚੜਾ ਦੇ ਭਾਬੀ ਚੂੜੀਆਂ। ਗਲੀ ਗਲੀ
ਬੰਜਾਰਾ ਚੜਾ ਦੇ ਭਾਬੀ ਚੂੜੀਆਂ। ਆ ਗਿਆ ਬੰਜਾਰਾ, ਚੜਾ ਦੇ ਭਾਬੀ ਚੂੜੀਆਂ।
ਮੇਰਾ ਵੀਰਾ ਗੱਡੀ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਵੀਰੇ ਨੇ ਪਾਣੀ ਮੰਗਿਆ। ਭੈਣ ਭੱਜ ਕੇ ਗਲਾਸ ਫੜਾਵੇ, ਭੈਣ ਭਰਾਵਾਂ ਨੂੰ ਰੱਬ ਕਰੇ ਮਰ
Hello, hello. Hello, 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 hello.
ਅਸੀਂ ਵਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ।
ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ। ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ। ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਵਾਰਡ ਵਾਸੀ 15 ਨੰਬਰ ਵਾਰਡ ਤੋਂ ਸਾਡੀ ਭੈਣ ਨਰਿੰਦਰ ਕੌਰ, ਇਹਨਾਂ ਦੇ ਉਪਰਾਲੇ ਸਦਕਾ ਜੋ ਤੀਆਂ ਦਾ ਤਿਉਹਾਰ ਆ, ਸਾਉਣ ਦੇ ਮਹੀਨੇ ਹਰੇਕ ਸਾਰੀਆਂ ਬੀਬੀਆਂ ਨੇ ਰਲ ਮਿਲ ਕੇ ਮਨਾਇਆ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇਸ ਤਰ੍ਹਾਂ ਦੇ ਉਪਰਾਲੇ ਇਸ ਤਰ੍ਹਾਂ ਹੀ ਸਾਰੀ ਸ਼ਹਿਰ ਵਿੱਚ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਕਰਨੇ ਚਾਹੀਦੇ ਆ। ਮੈਂ ਇਹਨਾਂ ਦਾ, ਭੈਣਾਂ ਦਾ, ਸਾਰੀਆਂ ਦਾ, ਬੀਬੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਧੰਨਵਾਦ ਸਾਡੇ ਰਾਜਪ੍ਰੀਤ ਰਾਜੀ ਵੀਰ ਜੀ ਦਾ, ਜਿਨ੍ਹਾਂ ਨੇ ਸਾਨੂੰ ਅੱਜ ਤੀਆਂ ਦੇ ਮੌਕੇ ਤੇ ਸੰਧਾਰਾ ਦਿੱਤਾ। ਤੇ ਇਹਨਾਂ ਦਾ ਮੈਂ ਬਹੁਤ ਬਹੁਤ ਵੀਰ ਜੀ ਦਾ ਧੰਨਵਾਦ ਕਰਦੀ ਹਾਂ, ਜੋ ਸਾਡੇ ਇੱਕ ਬੁਲਾਵੇ ਤੇ ਜਦੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ। ਤੇ ਨਾਲ ਹੀ ਧੰਨਵਾਦ ਮੈਂ ਕਰਦੀ ਹਾਂ ਜਗਪਾਲ ਸਿੰਘ ਜੌਲੀ ਸਾਬਕਾ ਐਮਸੀ ਦਾ, ਜਿਨ੍ਹਾਂ ਨੇ ਸਾਡੇ ਇੱਥੇ ਯੋਗਦਾਨ ਪਾਇਆ। ਸੁਖਦੀਪ ਭੰਗੂ ਵੀਰ ਜੀ ਦਾ, ਜੋ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਐਮਸੀ ਸਾਡੇ ਨਾਲ ਖੜ੍ਹੇ ਨੇ। ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਮੇਨ ਸਹਿਯੋਗ ਡਾਕਟਰ ਬਚਨ ਲਾਲ ਵਰਮਾ ਦੇ ਮਿਸਿਸ ਨੇ ਜੋ ਉਹਨਾਂ ਨੇ ਦਿੱਤਾ ਸਾਡਾ, ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਕਿ ਇਹ ਪ੍ਰੋਗਰਾਮ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਆਈਆਂ ਹੋਈਆਂ ਬੀਬੀਆਂ ਦਾ ਮੈਂ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।